ਚੰਦਨ ਦੇ ਘੋਲੇ ਵਸਦੇ, ਚੰਦਨ ਬਣ ਜਾਂਦੇ ਨੇ। ਚੰਦਨ ਦੇ ਘੋਲੇ ਵਸਦੇ,
ਚੰਦਨ ਬਣ ਜਾਂਦੇ ਨੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ। ਚੰਦਨ ਕੋਲ ਵਸ
ਚੰਦਨ ਬਣ ਜਾਂਦੇ ਨੇ। ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ। ਚੰਦਨ ਕੋਲ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਜਿਹੜੇ, ਚੰਦਨ ਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਬਣ ਜਾਂਦੇ, ਚੰਦਨ ਦੇ ਕੋਲੇ ਵਸਦੇ, ਚੰਦਨ ਬਣ ਜਾਂਦੇ ਨੇ, ਚੰਦਨ ਦੇ ਕੋਲੇ ਵਸਦੇ।
ਜਾਂਦੇ ਨੇ, ਚੰਦਨ ਦੇ ਕੋਲੇ ਵਸਦੇ, ਚੰਦਨ ਬਣ ਜਾਂਦੇ ਨੇ। ਚੰਦਨ ਦੇ ਕੋਲੇ, ਚੰਦਨ ਬਣ ਜਾਂਦੇ, ਚੰਦਨ ਦੇ ਕੋਲੇ ਵਸਦੇ, ਚੰਦਨ ਬਣ ਜਾਂਦੇ ਨੇ, ਚੰਦਨ ਦੇ ਵਸਦੇ।
ਸਾਧ ਸੰਗਤ ਜੀ, ਵਿਦਵਾਨ ਕਹਿੰਦੇ, ਸੰਤ ਮੈਂ ਵੱਡੋ ਅੰਤਰੋ ਜਾਨ, ਕਰੈ ਸੰਤ ਕਰੈ ਆਪ ਸਮਾਨ। ਇੱਕ ਪਾਰਸ ਦੀ ਵੱਟੀ ਹੁੰਦੀ ਹੈ, ਅੱਠ ਧਾਤਾਂ ਹੁੰਦੀ ਹੈ। ਦੀ ਵੱਟੀ ਦੂਜੇ ਨੂੰ ਪਾਰਸ ਨਹੀਂ। ਮਹਾਂਪੁਰਸ਼ ਜਿਹੜਾ ਹੁੰਦਾ ਹੈ, ਉਹ ਇਕੱਲਾ ਸੇਵਕ ਨਹੀਂ ਪੈਦਾ ਕਰਦਾ। ਮਹਾਂਪੁਰਸ਼ ਸਾਰਿਆਂ ਨੂੰ, ਗੱਜ ਕੇ ਆਖੋ ਸਤਿ। ਜਿਹੜਾ ਵੀ ਸੰਗਤ ਕਰਦਾ ਹੈ। ਜਾਂਦੇ ਨੇ ਕੋਲੇ ਚੰਦਨ ਬਣ ਜਾਂਦੇ ਨੇ, ਚੰਦਨ ਦੇ ਕੋਲੇ ਵਸ।
ਚੰਦਨ ਬਣ ਜਾਂਦੇ ਨੇ, ਕੋਲੇ ਵਸਦੇ, ਚੰਦਨ ਬਣ ਜਾਂਦੇ ਨੇ, ਚੰਦਨ ਦੇ ਕੋਲੇ ਵਸਦੇ, ਚੰਦਨ ਬਣ ਜਾਂਦੇ, ਕੋਲੇ ਵਸਦੇ ਚੰਦਨ ਬਣ ਜਾਂਦੇ ਨੇ, ਚੰਦਨ ਦੇ ਘੋਲੇ ਵਸਦੇ।
ਸੋ ਆਓ, ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕ ਕਮੇਟੀ ਦਾ, ਗੁਰਮੁਖ ਪਿਆਰਿਆਂ ਦਾ, ਬਾਬਾ ਜੀ ਦੇ ਸਹਿਯੋਗੀਆਂ ਦਾ, ਜਿੰਨੇ ਵੀ ਗੁਰਮੁਖਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਕਰੀ ਹੈ ਜਾਂ ਇੱਥੇ ਹੁਣ ਸੰਗਤ ਕਰ ਰਹੇ ਹੋ, ਸਾਰਿਆਂ ਦਾ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਭ ਦਾ ਚੱਲਿਆ ਕਦਮ ਕਦਮ ਲੇਖੇ ਵਿੱਚ ਲਾਣ, ਸ਼ੁਭ ਭਾਵਨਾਵਾਂ ਪੂਰੀਆਂ ਕਰਨ, ਕਾਰਜ ਰਾਸ ਕਰਨ। ਸਾਰੀ ਸੰਗਤ ਦਾ ਧੰਨਵਾਦ। ਸਤਿਗੁਰੂ ਕਿਰਪਾ ਕਰਨ, ਲੋਕ ਸੁਖੀਏ ਪਰਲੋਕ ਸੁਹੇਲੇ ਕਰਨ। ਮਹਾਂਪੁਰਸ਼ਾਂ ਦੀਆਂ ਯਾਦਾਂ ਵਿੱਚ ਜੁੜਦੇ ਰਹੀਏ। ਇਹੋ ਜਿਹੇ ਮਹਾਨ ਸਾਧੂਆਂ ਦੀ, ਸਾਧ ਸੰਗਤ ਜੀ, ਜੀਵਨ ਤੋਂ ਕੁਝ ਸਿੱਖ ਕੇ ਜਾਈਏ, ਜਿਨ੍ਹਾਂ ਨੇ ਸਾਰੀ ਉਮਰ ਪਰਉਪਕਾਰ ਕੀਤਾ। ਕੋਈ ਇੱਛਾ ਲੈ ਕੇ ਆਇਆ, ਉਹਦੀ ਪੂਰੀ ਹੋਈ। ਸਾਰੀ ਸੰਗਤ ਦਾ ਧੰਨਵਾਦ। ਬਾਬਾ ਬੱਗਾ ਸਿੰਘ ਜੀ, ਜਿਨ੍ਹਾਂ ਦਾ ਨਾਮ ਮਹਾਂਪੁਰਸ਼ਾਂ ਨੇ ਰੱਖਿਆ ਸੀ, ਇਹਨਾਂ ਦਾ ਵੈਸੇ ਨਾਮ ਗਿਆਨੀ ਇਕਬਾਲ ਸਿੰਘ ਜੀ ਹੈ, ਉਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਮਹਾਂਪੁਰਸ਼ਾਂ ਦੇ ਵਿਦਿਆਰਥੀ ਪਹੁੰਚੇ, ਗਿਆਨੀ ਮਾਘ ਸਿੰਘ ਜੀ, ਜੋ ਉਹ ਵੀ ਮਹਾਂਪੁਰਸ਼ ਬਾਬਾ ਹਰਚਰਨ ਸਿੰਘ ਜੀ ਦੀ ਯਾਦ 'ਚ ਸਮਾਗਮ ਕਰ ਰਹੇ ਨੇ। 30, 1, 2, 2 ਤਰੀਕ ਨੂੰ ਉੱਥੇ ਐਸੇ ਨੂੰ ਸਮਾਪਤੀ ਹੋਣੀ ਹੈ ਸਮਾਗਮ ਦੀ। ਸੰਗਤਾਂ ਨੇ ਉੱਥੇ ਵੀ ਵੱਧ ਕਰਨੀ। ਸਾਰੀ ਸੰਗਤ ਦਾ ਧੰਨਵਾਦ। ਆਓ, ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸਾਂ ਵਿੱਚ ਜੁੜੀਏ ਜੀ। ਰਾਮਕਲੀ ਮਹੱਲਾ। ਆਨੰਦ ਕਾਰ ਸਤਿਗੁਰ ਪ੍ਰਸਾਦ।